ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਹੋਵੋਗੇ? ਤੇ ਆਪਾਂ ਚੱਲੇ ਆਂ ਚਾਹ ਲੈ ਕੇ। ਤੁਹਾਨੂੰ ਪਤਾ ਹੀ ਆ ਕਿ ਆਪਣੇ ਬੀਬੀਆਂ ਲੱਗੀਆਂ ਸੀ ਗੰਦ ਕੱਢਣ ਅੱਜ। ਤੇ ਆਹ ਚਾਹ ਤੁਸੀਂ ਵੇਖ ਸਕਦੇ ਜੋ, ਆਵੇ ਚਾਹ। ਤੇ ਬਾਕੀ ਤੁਹਾਨੂੰ ਜੇ ਵੀਡੀਓ ਚੰਗੀ ਲੱਗਦੀ ਆਪਣੀ ਸ਼ੇਅਰ ਕਰਿਆ ਕਰੋ। ਤੇ ਤੁਹਾਨੂੰ ਪਤਾ ਆਪਾਂ ਕੱਲ੍ਹ ਤੁਹਾਨੂੰ ਦੱਸਿਆ ਕਿ ਗੰਦ ਬੜਾ ਸੀ। ਤੇ ਹੁਣ ਆਪਾਂ ਵੀ ਚਾਹ ਲੈ ਕੇ ਜਾਂਦੇ ਆਂ। ਬਾਕੀ ਤੁਹਾਨੂੰ ਪਤਾ ਹੀ ਆ ਕਿ ਗੰਦ ਬੜਾ ਝੋਨੇ 'ਚ। ਆ ਜਾਓ, ਆ ਜਾਓ, ਆ ਜਾਓ ਫਿਰ। ਹਾਂਜੀ। ਆਹ ਵੱਟ ਵੀ ਹੈਗੀ ਇੱਥੇ, ਨਹੀਂ ਤੇ। ਬਾਕੀ ਤੁਸੀਂ ਵੇਖ ਸਕਦੇ ਜੋ ਕਿ ਮੈਂ ਤੁਹਾਨੂੰ ਦਿਖਾਉਣਾ, ਮੇਰੇ ਚਾਹ ਹੱਥ 'ਚ ਹੈ ਤਾਂ ਕਰਕੇ। ਬਾਕੀ ਆਪਾਂ ਆ ਗਏ ਝੋਨੇ ਵੱਲ। ਤੇ ਬਾਕੀ ਤੁਸੀਂ ਵੇਖ ਸਕਦੇ ਜੋ। ਇੱਥੇ ਆ ਜਾਓ, ਆਇਓ ਵੱਟ ਇੱਥੇ, ਇੱਥੇ ਆ ਜਾਓ, ਮੈਂ ਤੁਹਾਨੂੰ ਕਿਹਾ ਇੱਥੇ ਆ ਜਾਓ। ਆ ਵੀ ਇੱਥੇ ਸੁੱਕਾ, ਇੱਥੇ ਆ ਜਾਓ।
ਵੇਖੋ ਆਪਣਾ ਝੋਨਾ ਆਪਾਂ ਤੁਹਾਨੂੰ ਦਿਖਾਉਂਦੇ ਆ ਵੇ। ਆਪਣਾ ਵੇ। ਅੱਗੇ ਤੁਸੀਂ ਵੇਖ ਸਕਦੇ ਜੇ।
ਇਹ ਪਹੂ ਨਹੀਂ ਕੋਈ ਰੱਖਿਆ?
ਹੈਗੇ, ਹੈਗੇ ਪਹੂ, ਪਹੂ ਨੂੰ ਪਤਾ ਗੁਜ਼ਾਰਾ।
ਵੱਟਾਂ ਦੀਆਂ ਵੱਢ ਵੱਢ ਕੇ ਪਾਇਆ ਹੋਇਆ ਕੁਤਰ ਕੁਤਰ।
ਚਾਹ ਦੁੱਧ ਘਰ ਦੇ ਦੁੱਧ ਦੀ ਆ।
ਆਹੋ, ਮੁੱਲ ਦਾ ਦੁੱਧ ਨਹੀਂ ਕੋਈ ਕੱਖ ਵੀ। ਤੁਹਾਨੂੰ ਪਤਾ ਮੁੱਲ ਦੇ ਦੁੱਧ ਨਾਲ ਕੱਖ ਬਣਦਾ ਹੀ ਨਹੀਂ।
ਮੁੱਲ ਦਾ ਵਾਰਾ ਹੀ ਨਹੀਂ ਖਾਂਦਾ ਬਾਬਾ।
ਹਾਂਜੀ, ਹਾਂਜੀ।
ਸਾਨੂੰ ਪੁੱਛ ਕੇ ਫਿਰ ਦੋ ਟਾਈਮ 200, 100-100 ਦੁੱਧ ਦਾ ਹੀ ਆ ਜਾਂਦਾ।
ਆਹ ਘੋੜਾ ਘਾਹ ਜਿਹੜਾ ਜ਼ਿਆਦਾ ਹੋਣ ਡਿਆ ਪੈਂਦਾ।
ਦਾਤਰੀ ਕਿਹਦੀ ਆ?
ਢੇਰੀਆਂ ਲੱਗੀਆਂ ਨਾ ਵਿੱਚ ਹੀ। ਉਹਨੂੰ ਮੈਂ ਢੇਰੀਆਂ ਕੱਢਦਾ, ਤੁਸੀਂ ਫੜੋ, ਮੈਂ ਕੱਢ ਦਿੰਦਾ ਢੇਰੀਆਂ ਸਾਰੀਆਂ।
ਉਹ ਤੇ ਉੱਥੇ ਕੰਮ ਆਉਣਾ ਜੇ ਆਪਾਂ ਢੇਰੀਆਂ ਕੱਢਾਂਗੇ ਤਾਂ ਉਹ ਕੰਮ ਪਿਛਾਂਹ ਜਾਂਦਾ।
ਹਾਂਜੀ, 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 ਕੋਈ ਗੱਲ ਨਹੀਂ।
ਕੋਈ ਗਰੀਬਾਂ ਦੀ ਪਾ ਦੇ, ਪਰ ਵੇ ਗਰੀਬ ਕੀ ਕਰ।
ਨਹੀਂ, ਨਹੀਂ, ਆਵੇ ਪਾਉ, ਤੁਹਾਡੀ ਵੀਡੀਓ ਪਾਉਂਦੇ ਆ।
ਗਰੀਬ ਵੇ ਕੀ ਕਰਨ ਡਿਆ।
<laughs> ਨਹੀਂ, ਨਹੀਂ, ਗਰੀਬ ਤੁਹਾਨੂੰ ਕਿਉਂ ਕਹਿਣਾ ਵਾ? ਹਾਂਜੀ ਵੀਰ ਜੀ, ਆਪਾਂ ਫੜਦੇ ਆਂ ਗੰਦ ਆਵੇ। ਵੇਖੋ ਜੀ, ਆਪਾਂ ਗੰਦ ਬੜਾ ਹੋ ਗਿਆ ਝੋਨਿਆਂ 'ਚ, ਤੇ ਆਪਾਂ ਹੁਣ ਫੜਨ ਲੱਗੇ ਢੇਰੀਆਂ ਵਿੱਚੋਂ। ਤੇ ਬਾਕੀ ਤੁਹਾਨੂੰ ਜੇ ਵੀਡੀਓ ਚੰਗੀ ਲੱਗਦੀ, ਸ਼ੇਅਰ ਕਮੈਂਟ ਕਰਿਓ। ਤੇ ਆਪਣੀਆਂ ਭੈਣਾਂ ਪਿੰਡੋਂ ਏ ਤੇ ਬਾਕੀ ਵੀ ਅੱਜ ਬੱਦਲ ਹੋਇਆ, ਮੌਸਮ ਵਧੀਆ ਅੱਜ ਠੰਡਾ ਵਾ। ਤੇ ਮੀਂਹ ਕੱਲ੍ਹ ਪਿਆ, ਬੱਦਲ ਉੱਦਾਂ ਹੋਇਆ, ਮੀਂਹ ਪੈ ਸਕਦਾ ਕਦੋਂ ਵੀ। ਤੇ ਬਾਕੀ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਵੀ ਜੇ ਲਾਈਕ ਘੱਟ ਕਰਦੇ ਜੇ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਵੇਖੋ ਵੀ ਵੀਡੀਓ ਚੰਗੀ ਚੰਗੀ ਵੀਡੀਓ ਦਿਖਾਈ ਆ ਤੁਹਾਨੂੰ। ਆਹ ਤੁਸੀਂ ਵੇਖ ਸਕਦੇ ਹੋ ਭੈਣਾਂ ਆਪਣੀਆਂ ਪਿੰਡ ਦੀਆਂ ਲੱਗੀਆਂ ਏ। ਸਵੇਰੇ ਆ ਗਏ 6:30 ਵਜੇ ਤੱਕ। ਤੇ ਹਵਾ ਵਗਣ ਦੀ, ਵੇਖੋ ਬੱਦਲ ਕਿੱਡਾ ਮੌਸਮ ਵਧੀਆ ਹੋਇਆ। ਤੇ ਆਪਣੇ ਢੇਰੇ ਹੁਣ ਆਪਾਂ ਢੇਰੀਆਂ ਕੱਢਣ ਲੱਗੇ ਆ। ਆਪਾਂ ਪਾ ਲਈ ਸਬਜ਼ੀ ਥਾਲੀ 'ਚ, ਕੌਲੀਆਂ 'ਚ, ਵੇਖ ਸਕਦੇ ਹੋ ਤੁਸੀਂ।
ਏਦਾਂ ਨਾ ਉੱਥੇ ਖਾਂਦੇ ਨਹੀਂ ਬਣਾ ਲਓ।
ਆਪਣੀਆਂ ਭੈਣਾਂ ਪ੍ਰਸ਼ਾਦਾ ਛਕਦੀਆਂ ਹੋਈਆਂ ਤੇ ਹੁਣ ਰੋਟੀ ਦਾ ਟਾਈਮ ਹੋ ਗਿਆ ਸੀ ਤੇ ਹੁਣ ਪ੍ਰਸ਼ਾਦਾ ਛਕਦੇ ਪਏ।